ਟਰੱਕਾਂ ਵਾਲੇ ਵੀਰੋ, ਜੇਕਰ ਤੁਸੀਂ Used ਟਰੱਕ ਖਰੀਦਦੇ ਹੋ ਤਾਂ ਤੁਸੀਂ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਕਿ ਕਿਹੜਾ ਡੀਲਰ ਹੈ ਜਿਹੜਾ ਤੁਹਾਨੂੰ ਟਿਪ ਟੌਪ ਟਰੱਕ ਕਰਕੇ ਰੋਡ ਦੇ ਉੱਪਰ ਚੱਲਣ ਯੋਗ ਕਰ ਦਿੰਦਾ ਹੈ, ਫਿਰ ਤੁਹਾਨੂੰ 3 ਮਹੀਨੇ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਇਹੋ ਜਿਹੇ ਡੀਲਰ ਹੈਗੇ ਨੇ ਜੀ USA truck sale ਵਾਲੇ, ਜਿਹਦੇ ਵਿੱਚ ਤੁਸੀਂ ਗਿਣੀ ਜਾਇਓ ਇੱਕ ਇੱਕ ਕਰਕੇ, 43 ਇਨਸਪੈਕਸ਼ਨ ਕਰਾ ਕੇ ਦਿੰਦੇ ਨੇ, ਆਇਲ ਚੇਂਜ, ਫਿਲਟਰ ਚੇਂਜ ਕਰਾ ਕੇ ਦਿੰਦੇ ਨੇ, ਕਾਰਬ ਟੈਸਟ ਕਰਾ ਕੇ ਦਿੰਦੇ ਨੇ, ਉਸ ਤੋਂ ਬਾਅਦ 3 ਮਹੀਨੇ ਦੀ ਵਾਰੰਟੀ ਨਾਲ ਦਿੰਦੇ ਹੈਗੇ ਨੇ। ਔਰ ਐਡੀਸ਼ਨਲ ਇਹਦੇ ਨਾਲ ਜੋੜ ਲਓ ਜੀ ਹੁਣ ਇੱਕ ਹੋਰ ਚੀਜ਼ ਕਿ ਡੈਫ ਕਲੀਨਿੰਗ ਵੀ ਕਰਵਾ ਕੇ ਦਿੰਦੇ ਨੇ USA truck sale ਵਾਲੇ, ਜਿਹਦੀ ਵਰਥ ਜੇਕਰ ਤੁਸੀਂ ਬਾਹਰੋਂ ਡੈਫ ਕਲੀਨਿੰਗ ਕਰਾਉਂਦੇ ਹੋ ਤਾਂ ਉਹਦੀ ਵਰਥ ਜਿਹੜੀ ਹੈ ਤਕਰੀਬਨ ਤਕਰੀਬਨ ਜਿਹੜੀ ਹੈ $1500 ਆ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਕਾਊਂਟ ਕਰ ਲਈਏ ਤਾਂ ਸੈਯਦ ਭਾਜੀ ਕੋਲ ਪੁੱਛਦੇ ਹਾਂ। ਸੈਯਦ ਭਾਜੀ, ਕਿੰਨੇ ਕੁ ਦੀਆਂ ਇਹ ਸਾਰੀਆਂ ਚੀਜ਼ਾਂ ਬਣ ਜਾਂਦੀਆਂ ਜੀ ਵਰਥ ਦੇ ਅਕੋਰਡਿੰਗਲੀ?
ਜੀ, ਇਹ ਜਿਹੜੀ ਆ, ਜੇ ਤੁਸੀਂ ਵੈਲਿਊ ਆਫ the price ਦੇਖੋ ਤੇ USA truck sale ਜਿਹੜਾ ਉਹ ਮਾਰਕੀਟ 'ਚ ਸਭ ਤੋਂ ਬੈਸਟ ਪ੍ਰਾਈਸ ਆਫਰ ਕਰਦਾ। ਦੂਸਰੀ ਗੱਲ, ਜਿਹੜਾ ਆਪਾਂ ਕਿਸੇ ਨੂੰ ਪ੍ਰੈਸ਼ਰ ਨਹੀਂ ਦਿੰਦੇ, ਇਹ ਨਹੀਂ ਕਹਿੰਦੇ ਕਿ ਤੁਹਾਨੂੰ ਪ੍ਰਾਈਸ ਘਟਾ ਦਾਂਗੇ। ਅਸੀਂ ਵਿਨ ਨੰਬਰ ਤੋਂ ਲੈ ਕੇ, ਆਪਣੀ ਵਾਰੰਟੀਆਂ ਤੋਂ ਲੈ ਕੇ, ਆਪਣਾ ਜਿਹੜਾ ਸੇਫਟੀ ਪੈਕੇਜ ਆਨਲਾਈਨ ਡਿਸਪਲੇ ਕਰਦੇ ਹਾਂ। ਜੇ ਤੁਸੀਂ ਆਪਣਾ ਸਾਡੇ ਰੈਗੂਲਰ ਜਿਹੜੇ ਟਰੱਕ ਲੈਂਦੇ ਹੋ, ਜਿੰਨੇ ਚ ਫਰੇਟਲਾਈਨਰ ਹੈਗਾ, ਕੈਨਵਰਥ ਹੈਗਾ, ਪੀਟਰਬਿਲਟ ਹੈਗਾ, ਉਹਦੇ ਨਾਲ ਅਸੀਂ ਸਿਲਵਰ ਪੈਕੇਜ ਦੇ ਰਹੇ ਹਾਂ। ਇਹਦੀ ਵਰਥ ਆਲਮੋਸਟ 500 ਲੈ ਕੇ $7000 ਹੈਗੀ। ਜਿਵੇਂ ਤੁਸੀਂ ਕਿਹਾ, ਜਿਹੜਾ ਡੈਫ ਫਿਲਟਰ ਕਲੀਨਿੰਗ ਹੈ $1500, ਤੇ ਇਹ ਹੋਏ ਜੇ ਸਭ ਕੁਝ ਠੀਕ ਹੋਏ ਤੇ ਇੱਕ ਫਿਲਟਰ ਹੋਏ ਤੇ ਤੁਸੀਂ ਉਹਨੂੰ ਬੇਕ ਕਰ ਲਓ। ਜੇ ਉਹਦੇ ਚ ਕੋਈ ਵੀ ਪ੍ਰੋਬਲਮ ਆ ਜਾਂਦੀ ਆ, ਜੇ ਫਿਲਟਰ ਕਰੈਕ ਨਿਕਲ ਆਂਦਾ, ਜੇ ਖੋਲਦੇ ਹੋਏ ਕਰੈਕ ਹੋ ਜਾਂਦਾ ਜਾਂ ਕੋਈ ਹੋਰ ਪ੍ਰੋਬਲਮ ਹੁੰਦੀ, ਤੁਹਾਡੀ ਜਿਹੜੀ ਖਰਚਾ ਹੈ ਡੈਫ ਕਲੀਨਿੰਗ ਦਾ, ਜੇ ਫਿਲਟਰ ਰਿਪਲੇਸ ਕਰਨੇ ਪੈ ਜਾਂਦੇ, ਇਹ $5000 ਤੱਕ ਹੋ ਸਕਦਾ ਹੈ। ਅਸੀਂ ਜਿਹੜਾ ਬਿਨਾਂ ਡੈਫ ਖੋਲੇ ਜਿਹੜਾ ਸਿਸਟਮ ਹੈਗਾ ਉਹਨੂੰ ਯੂਜ਼ ਕਰਦੇ ਹਾਂ। ਜੇ ਤੁਸੀਂ ਸਾਡੇ ਇੰਟਰਨੈਸ਼ਨਲ ਲੈਂਦੇ ਹੋ।
ਜੀ, ਮੇਰਾ ਸਵਾਲ ਮਾਫ ਕਰਿਓ, ਮੈਂ ਤੁਹਾਨੂੰ ਰੋਕ ਦਿੰਦਾ। ਮੈਂ ਨਾ ਸਵਾਲ ਮੇਰਾ ਉੱਥੇ ਖੜਾ ਰਹਿ ਗਿਆ, ਇਹ ਸਾਰੀਆਂ ਚੀਜ਼ਾਂ ਦੀ ਵਰਥ ਕਿੰਨੀ ਆ? ਕਿਉਂਕਿ ਕਈ ਵਾਰੀ ਕਈ ਕਸਟਮਰ ਕਹਿ ਦਿੰਦੇ ਨਾ ਤੁਹਾਡੇ ਟਰੱਕ ਮਹਿੰਗੇ ਨੇ, ਇਹ ਚੀਜ਼ਾਂ ਤੇ ਕਾਊਂਟ ਹੀ ਨਹੀਂ ਕਰਦੇ ਫਿਰ।
ਜੀ, ਸਾਡੇ ਟਰੱਕ ਜਿਹੜੇ ਨੇ, ਜੇ ਮਾਰਕੀਟ 'ਚ ਦੇਖੋ ਕਿ ਸਾਡੇ ਟਰੱਕ ਟੂ ਟਰੱਕ, ਜਿਵੇਂ ਆਪਾਂ ਮਾਈਲ ਦੇਖੀਏ, ਆਵਰ ਦੇਖੀਏ ਤੇ ਮੇਕ ਸ਼ੋਰ ਕਰੀਏ, ਤੇ ਇਹ ਜਿਹੜਾ ਫਲੀਟ ਦਾ ਚੱਲਾ ਟਰੱਕ, ਉਹ ਆਕਸ਼ਨ ਦਾ ਤੇ ਜਿਹੜਾ ਬੈਂਕ ਦਾ ਚੱਕੇ ਟਰੱਕ ਅਸੀਂ ਨਹੀਂ ਵੇਚਦੇ। ਜੇ ਤੁਸੀਂ ਪ੍ਰਾਈਸ ਟੂ ਪ੍ਰਾਈਸ ਦੇਖੋਗੇ ਤੇ ਹਰ ਸਟੇਟ 'ਚ, ਜਿਹੜੀ ਸਟੇਟ 'ਚ ਸਾਡੀ ਲੋਕੇਸ਼ਨ ਆ, ਸਾਡੀ ਪ੍ਰਾਈਸ ਬੈਸਟ ਪ੍ਰਾਈਸ ਹੁੰਦੀ ਆ। ਤੁਸੀਂ ਓਪਨਲੀ ਕੰਪੇਅਰ ਕਰ ਸਕਦੇ ਹੋ ਐਪਲ ਟੂ ਐਪਲ। ਜੇ ਤੁਹਾਨੂੰ ਕਿਸੇ ਚੀਜ਼ ਦੀ ਖਰਚ ਹੋ, ਤੁਹਾਨੂੰ ਸਾਨੂੰ ਦੱਸੋ, ਅਸੀਂ ਤੁਹਾਨੂੰ ਐਗਜ਼ੈਕਟਲੀ ਆਪ ਕੰਪੇਅਰ ਕਰਕੇ ਦੇਵਾਂਗੇ। ਪਰ ਉਹਦੇ ਤੋਂ ਅੱਗੇ ਜਾ ਕੇ ਇੱਕ ਤੇ ਸਾਡੀ ਪ੍ਰਾਈਸ ਸਭ ਤੋਂ ਬੈਸਟ ਹੋਏਗੀ, ਉਹਦੇ ਬਾਅਦ ਜਿਹੜੀ ਸਾਡੀ ਸਰਵਿਸਿਜ਼ ਨੇ, ਜਿਹੜੇ ਸਿਲਵਰ ਪੈਕੇਜ ਆ, ਇਹ 5000 ਤੋਂ ਲੈ ਕੇ $8000 ਤੱਕ ਓਵਰ ਐਂਡ ਅਬਵ ਤੁਹਾਨੂੰ ਬੈਨੀਫਿਟ ਦਿੰਦਾ ਹੈ। ਜੇ ਤੁਸੀਂ ਸਾਡੇ ਤੋਂ ਇੰਟਰਨੈਸ਼ਨਲ ਲਓ ਤੇ ਗੋਲਡ ਪੈਕੇਜ ਲਓ, ਉਹਦੇ ਚ ਆਲਮੋਸਟ ਤੁਹਾਡੀ ਬੈਨੀਫਿਟ ਜਿਹੜਾ 15,000 ਤੋਂ ਲੈ ਕੇ $20,000 ਤੱਕ ਆ, ਕਿਉਂਕਿ ਉਹਦੇ ਚ ਜਿਹੜੀ ਵਾਰੰਟੀ ਆ ਉਹ ਸਾਲ ਦੀ ਦਿੰਦੇ। ਸਾਲ ਦੀ ਵਾਰੰਟੀ ਦੀ ਵੈਲਿਊ, ਜਿਹੜੀ ਆਪਣੀ ਕੰਪਨੀ ਦੀ ਵਾਰੰਟੀ ਆ, ਜਿਹਦੇ ਚ ਕਵਰਡ ਕੰਪਨੀ ਦੇ ਚ zero deductible, zero labour, zero parts ਹੁੰਦਾ ਹੈ। ਟੋਇੰਗ ਜਿਹੜੀ ਆ ਉਹ $1100 ਲੱਗੀ ਹੁੰਦੀ ਹੈ। ਜਿਹੜੀ ਇਹ ਵਾਰੰਟੀ ਖਾਲੀ ਹੈ, ਇਹਦੀ ਵੈਲਿਊ ਹੈ $12,000, ਅਨਲਿਮਿਟਿਡ ਮਾਈਲ ਦੀ ਹੁੰਦੀ ਆ।
ਇਹਦੀ ਜਿਹੜੀ ਹੈ ਸਰਵਿਸਿਜ਼ ਕਵਰ ਹੋ ਜਾਂਦੀ ਹੈ ਲਵ ਤੇ ਸਪੀਡ ਕੋ ਦੇ। ਉਹਦੇ ਬਾਅਦ ਇਹਦੇ ਚ ਜਿਹੜੇ ਪੀਐਮ ਸਰਵਿਸ ਕਰਕੇ ਦੇ ਰਹੇ ਆ, ਪਹਿਲੀ ਜਿਹੜੀ ਹੈ 1200 ਡਾਲਰ ਦੀ ਤੇ ਦੋ ਨਾਲ ਲਾ ਕੇ ਦਿੰਦੇ ਆ, 12 24, 12 ਤੇ 36, 3600 ਡਾਲਰ ਇਹ ਹੋ ਗਏ। ਉਹਦੇ ਬਾਅਦ ਨਵੇਂ ਡਰਾਈਵ ਟਾਇਰ ਕੇ ਪਾ ਕੇ ਦਿੰਦੇ ਜਿਹਦੀ ਵੈਲਿਊ ਹੈਗੀ 3000 ਡਾਲਰ। ਉਹਦੇ ਬਾਅਦ ਡੈਫੀਨਿਟਲੀ 43 ਪੁਆਇੰਟ ਇਨਸਪੈਕਸ਼ਨ ਹੋ ਗਈ, DOT inspection ਹੋ ਗਈ, ਉਹਦੇ ਬਾਅਦ ਡਸਟ ਕਲੀਨਿੰਗ ਹੋ ਗਈ, ਉਹਦੇ ਬਾਅਦ ਜਿਹੜੀ ਆ ਅਸੀਂ ਜਿਹੜੇ ਕਾਰਬ ਟੈਸਟ ਕਰਕੇ ਦਿੰਦੇ ਆ, ਲਾਈਫ ਟਾਈਮ ਕਾਰਬ ਟੈਸਟ ਕਰਕੇ ਦਿੰਦੇ ਆ ਤੇ ਫੁੱਲੀ ਮੇਨਟੇਨ ਟਰੱਕ ਹੁੰਦੇ ਆ। ਤੇ ਇਹਦੀ ਵੈਲਿਊ ਜਿਹੜੀ ਆ 15,000 ਤੋਂ ਲੈ ਕੇ 20,000 ਡਾਲਰ ਤੱਕ ਹੁੰਦੀ ਆ। ਜੇ ਤੁਸੀਂ ਹੁਣ ਕੰਪੇਅਰ ਕਰੋਗੇ, ਸਾਡੀ ਟਰੱਕ ਦੀ ਪ੍ਰਾਈਸ ਹਰ ਸਟੇਟ 'ਚ ਬੈਸਟ ਪ੍ਰਾਈਸ ਹੋਏਗੀ। ਨੰਬਰ 2, ਉਹਦੇ ਜਿਹੜੇ ਅਸੀਂ ਬੈਨੀਫਿਟ ਦੇ ਰਹੇ ਹਾਂ ਸਿਲਵਰ ਪੈਕੇਜ ਤੇ gold package, depending on the manufacturer, ਕਿਸ ਮੈਨੂਫੈਕਚਰ ਦਾ ਤੁਸੀਂ ਟਰੱਕ ਲੈ ਰਹੇ ਹੋ। ਈਵਨ 2 ਲੱਖ ਮਾਈਲ ਹੋਣ ਜਾਂ ਉਹਦੇ ਤੇ 6 ਲੱਖ ਮਾਈਲ ਹੋਣ ਜਾਂ 5.5 ਲੱਖ ਮਾਈਲ ਹੋਣ, ਸਾਡੀ ਜਿਹੜੀ ਵੈਲਿਊ ਹੈ ਉਹ 5000 ਤੋਂ ਲੈ ਕੇ 8000 ਜਿਹੜੇ ਸਿਲਵਰ ਪੈਕੇਜ ਵਾਲੇ ਨੇ ਤੇ ਗੋਲਡ ਪੈਕੇਜ ਚ ਲੈ ਕੇ 15,000 ਤੋਂ ਲੈ ਕੇ 20,000 ਡਾਲਰ ਦਾ ਐਡਵਾਂਟੇਜ ਹੈਗਾ। ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੋ, ਸਾਨੂੰ ਕਾਲ ਕਰ ਲਓ 183369872244, 183369872244।